ਤੇਜ਼ ਰਫਤਾਰ ਜੀਪ ਦਾ ਕਹਿਰ।
ਮੰਡੀ ਦੇ ਨਜ਼ਦੀਕ ਇੱਕ ਸਾਈਕਲ ਜਿਹੜਾ ਔਰ ਇੱਕ ਆਦਮੀ ਬੁਰੀ ਤਰ੍ਹਾਂ ਇੱਕ ਗੱਡੀ ਨੇ ਰਗੜ ਦਿੱਤਾ।
ਵਾਪਰ ਗਿਆ ਭਿਆਨਕ ਸੜਕ ਹਾਦਸਾ।
ਤੇ ਮੈਂ ਇਧਰੋਂ ਹੈਬਤਪੁਰ ਸਕੂਲੋਂ ਆ ਰਿਹਾ ਸੀਗਾ ਤੇ ਇਧਰੋਂ ਮੈਂ ਜਾਂਦਾ ਤੇ ਪਿੱਛੋਂ ਜੀਪ ਆਈ ਬਹੁਤ ਤੇਜ਼ ਆ। ਸਾਈਕਲ ਵਾਲਾ ਕੰਢੇ ਕੰਢੇ ਜਾ ਰਿਹਾ ਸੀਗਾ ਆਦਾ, ਉਹ ਕਿਤੇ ਤੇਜ਼ ਸੀਗੀ, ਉਹ ਕੋਲੋਂ ਕੰਟਰੋਲ ਨਹੀਂ ਹੋਈ, ਸਾਈਕਲ ਦੇ ਵਿੱਚ ਮਾਰ ਕੇ ਜੀਪ ਉਹ ਜਾ ਵੱਜੀ।
ਬੁਰੀ ਤਰ੍ਹਾਂ ਕੁਚਲ ਦਿੱਤੇ ਦੋ ਨੌਜਵਾਨ।
ਆਮ ਜਨਤਾ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਰੋਡ ਤੇ ਤੁਸੀਂ ਜਾਂਦੇ ਆ, ਚਾਹੇ ਉਹ ਸਾਈਕਲ ਵਾਲਾ ਹੋਵੇ, ਚਾਹੇ ਉਹ ਸਕੂਟਰ ਵਾਲਾ ਹੋਵੇ, ਔਰ ਵੱਡੀ ਗੱਡੀ ਵਾਲਾ ਜਿਹੜਾ ਉਹ ਸਲੋ ਸਪੀਡ ਤੇ ਉਹਨੂੰ ਪਾਸ ਕਰਨਾ ਚਾਹੀਦਾ ਕਿ ਐਸੇ ਵੇਲੇ ਉਹ ਬੰਦੇ ਦੀ ਜਾਨ ਨੂੰ ਖਤਰਾ ਵੀ ਹੈ, ਜਾਨ ਵੀ ਜਾ ਸਕਦੀ ਉਹਦੀ।
ਦੋਵੇਂ ਨੌਜਵਾਨ ਹੋਏ ਗੰਭੀਰ ਜ਼ਖਮੀ।
ਉਹ ਜਿੱਦਾਂ ਹਿਸਟਰੀ ਦੇ ਰਿਹਾ ਸੀ ਕਿ ਉਹਦਾ ਐਕਸੀਡੈਂਟ ਹੋਇਆ HP petrol pump ਦੇ ਨੇੜੇ ਤੇ ਉਹਦੇ ਸਿਰ ਤੇ ਸੱਟ ਸੀ। ਉਹਨੂੰ ਆਪਾਂ ਫਸਟ ਏਡ ਦੇ ਕੇ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ।
ਇੱਕ ਦੀ ਹਾਲਤ ਬਣੀ ਨਾਜ਼ੁਕ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। SULTANPUR LODHI ਸ਼ਹਿਰ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਤੇਜ਼ ਰਫ਼ਤਾਰ ਜੀਪ ਨੇ ਦੋ ਨੌਜਵਾਨਾਂ ਨੂੰ ਕੁਚਲ ਦਿੱਤਾ। ਜੀ ਹਾਂ, ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਜਿਹੜਾ ਆ ਕਿੰਨਾ ਕੁ ਭਿਆਨਕ ਹੋਵੇਗਾ। ਇਸ ਹਾਦਸੇ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਗੰਭੀਰ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਜ਼ਖਮੀ ਨੌਜਵਾਨਾਂ ਨੂੰ ਤੁਰੰਤ ਰਾਹਗੀਰਾਂ ਨੇ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤੇਜ਼ ਰਫ਼ਤਾਰ ਜੀਪ ਨੇ ਆਪਣਾ ਸੰਤੁਲਨ ਗਵਾ ਲਿਆ ਅਤੇ ਇੱਕ ਸਾਈਕਲ ਤੇ ਜਾ ਰਹੇ ਨੌਜਵਾਨ ਅਤੇ ਇੱਕ ਪੈਦਲ ਜਾ ਰਹੇ ਵਿਅਕਤੀ ਨੂੰ ਬੁਰੀ ਤਰੀਕੇ ਨਾਲ ਕੁਚਲ ਦਿੱਤਾ। ਟੱਕਰ ਇੰਨੀ ਭਿਆਨਕ ਸੀ ਕਿ ਦੋਵੇਂ ਨੌਜਵਾਨ ਸੜਕ ਤੇ ਦੂਰ ਤੱਕ ਜਾ ਡਿੱਗੇ। ਤੁਹਾਨੂੰ ਦੱਸ ਦਈਏ, ਤੁਰੰਤ ਜਿਹੜੇ ਰਾਹਗੀਰ ਨੇ ਮੌਕੇ ਤੇ ਇਕੱਠੇ ਹੋ ਗਏ ਅਤੇ ਉਹਨਾਂ ਨੇ ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਹਾਦਸੇ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਨਵੀਂ ਦਾਣਾ ਮੰਡੀ ਦੇ ਕੋਲ ਸਖਤ ਨਿਗਰਾਨੀ ਰੱਖੀ ਜਾਵੇ ਤਾਂ ਜੋ ਅਜਿਹੇ ਹਾਦਸੇ ਨਾ ਵਾਪਰਨ ਅਤੇ ਕਿਸੇ ਦੀ ਵੀ ਜਾਨ ਜਿਹੜੀ ਹੈ ਜੋਖਮ ਦੇ ਵਿੱਚ ਨਾ ਪਵੇ, ਤਾਂ ਜੋ ਭਵਿੱਖ ਵਿੱਚ ਇਸ ਹਾਦਸਿਆਂ ਤੋਂ ਬਚਿਆ ਜਾ ਸਕੇ। ਤਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, ਤੇਜ਼ ਰਫ਼ਤਾਰ ਜੀਪ ਦਾ ਜਿਹੜਾ ਹੈ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਕਿ ਦੋ ਨੌਜਵਾਨਾਂ ਨੂੰ ਬੁਰੇ ਤਰੀਕੇ ਨਾਲ ਕੁਚਲ ਦਿੱਤਾ। ਦੋਵੇਂ ਨੌਜਵਾਨ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਇੱਕ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਸੰਬੰਧੀ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਤੇ ਮੇਰਾ ਨਾਮ ਡਾਕਟਰ ਜਸਵੰਤ ਸਿੰਘ। ਮੈਂ ਆਪਣੇ ਬੇਟੇ ਨੂੰ ਬੱਸ ਤੇ ਚੜਾਉਣਾ ਸੀ, ਕਾਲਜ ਜਾਣਾ ਸੀ ਉਹਨਾਂ ਨੇ, ਔਰ ਬੱਸ ਨਹੀਂ ਰੋਕੀ ਤਾਂ ਅਸੀਂ ਬੱਸ ਦੇ ਨਾਲ ਪਿੱਛੇ ਕਰਕੇ ਵੀ ਚੜਾਉਣ ਵਾਸਤੇ ਬੱਚੇ ਨੂੰ ਮੈਂ ਆ ਰਿਹਾ ਸੀ, ਤਾਂ ਮੰਡੀ ਦੇ ਨਜ਼ਦੀਕ ਇੱਕ ਸਾਈਕਲ ਜਿਹੜਾ ਔਰ ਇੱਕ ਆਦਮੀ ਬੁਰੀ ਤਰ੍ਹਾਂ ਇੱਕ ਗੱਡੀ ਨੇ ਰਗੜ ਦਿੱਤਾ। ਔਰ ਜਦੋਂ ਅਸੀਂ ਦੇਖਿਆ ਤਾਂ ਬੰਦੇ ਦੀ ਹਾਲਤ ਬੜੀ ਗੰਭੀਰ ਸੀ ਔਰ ਰਾਹਗੀਰ ਬਹੁਤ ਇਕੱਠੇ ਹੋਏ ਸੀ। ਮੈਂ ਵੀ ਦੇਖਿਆ ਜਦੋਂ ਆ ਕੇ, ਔਰ ਐਂਬੂਲੈਂਸ ਨੂੰ ਫੋਨ ਕਰਕੇ ਬੁਲਾਇਆ ਔਰ ਐਂਬੂਲੈਂਸ ਜਿਹੜੀ ਆ ਹੁਣ ਬੰਦੇ ਨੂੰ ਅਸੀਂ ਚੱਕ ਕੇ ਉਹਨੂੰ ਗੱਡੀ 'ਚ ਭੇਜਿਆ। ਔਰ ਮੈਂ ਆਮ ਜਨਤਾ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਰੋਡ ਤੇ ਤੁਸੀਂ ਜਾਂਦੇ ਆ, ਚਾਹੇ ਉਹ ਸਾਈਕਲ ਵਾਲਾ ਹੋਵੇ, ਚਾਹੇ ਉਹ ਸਕੂਟਰ ਵਾਲਾ ਹੋਵੇ, ਔਰ ਵੱਡੀ ਗੱਡੀ ਵਾਲਾ ਜਿਹੜਾ ਉਹ ਸਲੋ ਸਪੀਡ ਤੇ ਉਹਨੂੰ ਪਾਸ ਕਰਨਾ ਚਾਹੀਦਾ ਕਿ ਐਸੇ ਵੇਲੇ ਉਹ ਬੰਦੇ ਦੀ ਜਾਨ ਨੂੰ ਖਤਰਾ ਵੀ ਹੈ, ਜਾਨ ਵੀ ਜਾ ਸਕਦੀ ਉਹਦੀ। ਮੈਂ ਇੰਨਾ ਹੀ ਜਨਤਾ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਰਾਹਗੀਰਾਂ ਨੂੰ ਬਚਾ ਕੇ ਜ਼ਰੂਰ ਆਪਣੀਆਂ ਗੱਡੀਆਂ 'ਚ ਸਫ਼ਰ ਕਰੋ ਔਰ ਰੱਬ ਦਾ ਵੀ ਥੋੜ੍ਹਾ ਜਿਹਾ ਡਰ ਜ਼ਰੂਰ ਰੱਖੋ।
ਮੇਰਾ ਨਾਮ ਭਾਈ ਵਿਕਾਸ ਆ, ਮੈਂ ਆਟੋ ਡਰਾਈਵਰ ਆ ਤੇ ਮੈਂ ਇਧਰੋਂ ਹੈਬਤਪੁਰ ਸਕੂਲੋਂ ਆ ਰਿਹਾ ਸੀਗਾ ਤੇ ਇਧਰੋਂ ਮੈਂ ਜਾਂਦਾ ਤੇ ਪਿੱਛੋਂ ਜੀਪ ਆਈ ਬਹੁਤ ਤੇਜ਼ ਆ। ਸਾਈਕਲ ਵਾਲਾ ਕੰਢੇ ਕੰਢੇ ਜਾ ਰਿਹਾ ਸੀਗਾ ਆਦਾ, ਉਹ ਕਿਤੇ ਤੇਜ਼ ਸੀਗੀ, ਉਹ ਕੋ ਕੰਟਰੋਲ ਨਹੀਂ ਹੋਈ, ਸਾਈਕਲ ਦੇ ਵਿੱਚ ਮਾਰ ਕੇ ਜੀਪ ਉਹ ਜਾ ਵੱਜੀ। ਜੀਪ ਇੱਧਰੋਂ ਆਪਣੇ ਆਪਣੇ ਊਧਮ ਸਿੰਘ ਚੌਂਕ ਵੱਲੋਂ, ਤੇ ਜੀਪ ਉਹ ਕੋ ਕੰਟਰੋਲ ਨਹੀਂ ਹੋਈ, ਪਹਿਲਾਂ ਸਾਈਕਲ ਵਾਲਿਆਂ ਨੂੰ ਵਿਚਾਰ ਨੂੰ ਥੱਲੇ ਦੇਤਾ, ਦੋ ਜਾਣੇ ਸੀ ਸਾਈਕਲ ਤੇ, ਤੇ ਜਿਹੜਾ ਸਾਈਕਲ ਵਾਲਾ ਉਹਦਾ ਜ਼ਿਆਦਾ ਜ਼ਿਆਦਾ ਫੱਟੜ ਸੀਗਾ, ਮੂੰਹ ਚੋਂ ਖੂਨ ਨਿਕਲਦਾ ਸੀਗਾ। ਤੇ ਜੀਪ ਵਾਲੇ ਦੇ ਚਲੋ ਥੋੜੀ ਲੱਗੀ, ਪਰ ਉਹ ਜੀਪ ਉਹ ਜਾ ਪਈ ਆ ਕੱਚੇ ਰਾਹ ਤੇ। ਹਾਂਜੀ, ਅਸੀਂ ਐਂਬੂਲੈਂਸ ਨੂੰ ਕਾਲ ਕੀਤਾ, ਐਂਬੂਲੈਂਸ ਆ ਕੇ ਤੇ ਲੈ ਗਏ ਆ ਹਸਪੀਟਲ। ਹਾਂਜੀ, ਤੇ ਉਦੋਂ ਸਾਹ ਚੱਲਦੇ ਪਏ ਸੀ, ਬਾਕੀ ਹੁਣ ਪਰਮਾਤਮਾ ਦੀ ਬਖਸ਼ੇ ਜੀ। ਹਾਂਜੀ, ਬਸ।
ਮੈਂ ਡਾਕਟਰ ਅਮਿਤ ਆਨੰਦ, ਇਸ ਟਾਈਮ ਸਿਵਲ ਹਸਪੀਟਲ SULTANPUR LODHI 'ਚ ਪੋਸਟਡ ਹੈ। ਇੱਥੇ ਸਵੇਰੇ 9 ਵਜੇ ਦੇ ਕਰੀਬ ਇੱਕ ਪੇਸ਼ੈਂਟ ਗੁਰਜੀਤ ਲਾਲੀ ਕਰਕੇ ਆਇਆ ਸੀ। ਉਹ ਜਿੱਦਾਂ ਹਿਸਟਰੀ ਦੇ ਰਿਹਾ ਸੀ ਕਿ ਉਹਦਾ ਐਕਸੀਡੈਂਟ ਹੋਇਆ ਐਚਪੀ ਪੈਟਰੋਲ ਪੰਪ ਦੇ ਨੇੜੇ ਤੇ ਉਹਦੇ ਸਿਰ ਤੇ ਸੱਟ ਸੀ। ਉਹਨੂੰ ਆਪਾਂ ਫਸਟ ਏਡ ਦੇ ਕੇ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ। ਤੇ ਇੱਕ ਪੇਸ਼ੈਂਟ ਨਿਤੀਸ਼ ਨਾਮ ਦਾ, ਉਹਦੇ ਪੈਰ ਤੇ ਸੱਟ ਸੀ, ਉਹਨੂੰ ਸਟਿਚਿੰਗ ਕਰਕੇ ਐਡਮਿਟ ਕਰ ਲਿਆ ਗਿਆ।